ਹਾਂਜੀ।
ਭਾਈ, ਮੈਂ ਇਹ ਤਰਸੇਮ ਸਿੰਘ ਦੀ ਵਾਈਫ ਹਾਂ।
ਹਾਂਜੀ।
ਇਹ ਤਰਸੇਮ ਸਿੰਘ ਦੀ ਵਾਈਫ ਹਾਂ। ਇਹ ਮੁਲਾਜ਼ਮ ਨੇ।
ਕਿੱਦਾਂ?
ਇਹਨਾਂ ਦੀ ਵਾਈਫ ਹਾਂ।
ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਜਗ੍ਹਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ Gurdeep Singh. ਸੋ ਦੋਸਤੋ, ਇਸ ਸਮੇਂ ਅਸੀਂ ਮੌਜੂਦ ਹੈ ਨਕੋਦਰ ਚੌਂਕ ਦੇ ਵਿੱਚ, ਜਿਹਨੂੰ ਡਾਕਟਰ ਅੰਬੇਦਕਰ ਚੌਂਕ ਵੀ ਕਿਹਾ ਜਾਂਦਾ ਹੈ। ਸੋ ਤੁਹਾਨੂੰ ਦੱਸ ਦਈਏ ਕਿ ਇੱਥੇ ਲਗਾਤਾਰ ਜਿਹੜੇ ਹੈ ਚਲਾਨ ਹੋ ਰਹੇ ਆ। ਸੋ ਕੀ ਨਾਮ ਹੈ ਤੁਹਾਡਾ? ਹਾਂਜੀ।
ਮਨਜੀਤ ਕੌਰ ਨਾਮ ਜੀ।
ਜੀ।
ਤੇ ਹਾਂਜੀ, 26 ਤਰੀਕ ਨੂੰ ਇਹਨਾਂ ਨੂੰ ਕੁੱਟ ਮਾਰ ਕੇ ਘਰੋਂ ਕੱਢ ਦਿੱਤਾ ਜੀ।
ਕਿਹਨਾਂ ਨੇ ਕੁੱਟਮਾਰ ਕੀਤੀ ਮੈਮ ਤੁਹਾਡੇ ਨਾਲ?
ਤਰਸੇਮ ਸਿੰਘ ਨੇ ਤੇ ਇਹਦੀ ਮੰਮੀ ਨੇ, ਸਰਜੀਤ ਕੌਰ ਨੇ ਤੇ ਆਪਣੇ ਉਹਨੇ ਮੁੰਡੇ ਸੌਰਵ ਨੇ ਤੇ ਆਪਣੀ ਅੰਜਲੀ ਨੇ।
ਇਹ ਜਿਹੜੇ ਤਰਸੇਮ ਜੀ, ਇਹਨਾਂ ਦੀ ਗੱਲ ਕਰ ਰਹੇ ਹੋ?
ਹਾਂਜੀ, ਇਹਨਾਂ ਦੀ ਗੱਲ ਕਰ ਰਹੀ, ਇਹਨਾਂ ਦੀ ਕਰ ਰਹੀ ਹਾਂ ਮੈਂ ਗੱਲ।
ਤੁਸੀਂ ਕੌਣ ਹੋ?
ਮੈਂ ਇਹਦੀ ਵਾਈਫ ਹਾਂ।
ਭਾਜੀ, ਕੌਣ?
ਹੋ ਗਏ ਮੈਨੂੰ ਇਹਦੇ ਕੋਲ ਰਹਿੰਦੀ ਨੂੰ।
ਸੋ ਮੁਲਾਜ਼ਮ ਇਸ ਤੇ ਮੌਜੂਦ ਹੈ। ਸਰ, ਕੀ ਸਾਰੀ ਗੱਲਬਾਤ ਹੈ, ਕੌਣ ਹੈ ਇਹ ਲੇਡੀਜ਼?
ਵੀਡੀਓ ਬਣਾਉਣ ਡਏ।
ਭਾਜੀ, ਇਹ ਲੇਡੀਜ਼ ਕੌਣ ਹੈ, ਵਾਕਫ ਹੈ ਤੁਹਾਡੇ?
ਮੈਂ ਨਹੀਂ ਜਾਣਦਾ।
ਤੁਸੀਂ ਜਾਣਦੇ ਨਹੀਂ? ਤੁਹਾਨੂੰ ਦੱਸ ਦਈਏ ਕਿ ਮੁਲਾਜ਼ਮ ਕਹਿ ਰਹੇ ਕਿ ਅਸੀਂ ਇਸ ਔਰ ਲੇਡੀਜ਼ ਨੂੰ ਜਿਹੜਾ ਆ ਨਹੀਂ ਜਾਣਦੇ ਹੈਗੇ।
ਜਨਾਨੀ ਰੱਖੀ ਹੋਈ ਆ, ਨੀਲਮ ਕੌਰ ਜਨਾਨੀ ਰੱਖੀ ਹੋਈ, ਨੀਲਮ। ਇਹਦੀ ਫੋਟੋ ਆ ਵੇਖੋ, ਆ ਵੇਖੋ, ਇਹ ਜਨਾਨੀ ਰੱਖੀ ਹੋਈ, ਮੈਨੂੰ ਛੱਡ ਕੇ ਬਾਹਰ ਕੱਢਿਆ ਉਹਦੇ ਘਰ ਜਾ ਕੇ ਆਪਣੇ।
ਤੁਸੀਂ ਇਹਨਾਂ ਦੀ ਵਾਈਫ ਹੋ?
ਹਾਂ, ਵਾਈਫ ਆ।
ਕਹਿ ਰਹੇ ਹੈ ਕਿ ਮੈਂ ਜਾਣਦਾ ਹੀ ਨਹੀਂ।
25 ਸਾਲ ਕਹਿੰਦਾ ਰਿਹਾ, 25 ਸਾਲ ਕਹਿੰਦਾ ਰਹੀ ਆ। ਪ੍ਰੂਫ ਕੱਢ, ਪ੍ਰੂਫ ਕੱਢ।
ਚੈੱਕ ਕਰੋ, ਆਧਾਰ ਕਾਰਡ ਚੈੱਕ।
ਆਹ ਦੇਖੋ, ਕਿਹਦੇ ਨਾਂ ਤੇ ਆ, ਕਿਹਦੇ ਨਾਂ ਤੇ ਆ? ਕਿਉਂ ਏਦਾਂ ਕਿੱਦਾਂ ਬਣ ਜਾਂਦਾ?
ਤਰਸੇਮ, ਤਰਸੇਮ ਸਿੰਘ।
ਆਹ ਦੇਖੋ। ਆਹ ਵੀਡੀਓ ਕਿਹਦੇ?
ਫੋਟੋਆਂ ਦੇਖੋ।
ਤੁਹਾਡੇ ਵਾਕਫ ਹੈ ਭਾਜੀ?
ਮੇਰਾ ਕੋਈ ਵਾਕਫ ਨਹੀਂ, ਮੇਰਾ ਲੈਣਾ ਦੇਣਾ ਨਹੀਂ ਇਹਨੂੰ।
ਤੇ ਇਹ ਚੌਂਕ ਦੇ ਵਿੱਚ ਕਾਹਤੋਂ ਇਦਾਂ
ਹੈ ਹੀ ਨਹੀਂ।
ਕਿਹਦੀਆਂ ਫੋਟੋ ਲੱਗੀਆਂ ਦੇਖਿਓ।
ਦੇਖ ਲਓ।
ਆਹ ਕਿਹਦੀਆਂ ਫੋਟੋ ਲੱਗੀਆਂ?
ਦੇਖ ਲਓ।
ਆਹ ਵਿਆਹ 'ਚ, ਆਹ ਵੱਡੇ ਬੇਟੇ ਦਾ ਵਿਆਹ।
ਉਹ ਵੀ ਦਿਖਾ ਦੇਣਾ ਮੈਂ।
ਆਹ ਛੋਟੇ ਦਾ। ਹਾਂ, ਆਹ ਵੇਖੋ, ਆਹ ਵੇਖੋ ਛੋਟੇ ਦੀ, ਆਹ ਕੇ ਸਾਰੀ ਚਿੱਠੀ ਲੈ ਕੇ ਆਏ, ਸਾਰਾ ਆਪਣੀ ਹੱਥੀਂ ਕੀਤਾ ਹੋਇਆ ਇਹਨੇ। ਆਹ ਦੇਖੋ, ਆਹ ਵੱਡੇ ਦਾ।
ਨਹੀਂ, ਜੇ ਉਹ ਕੁਛ ਮੰਨ ਲਓ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੰਨ ਲਓ ਜੇ ਉਹ ਕਿਸੇ ਸਗਨ ਦੇ ਵਿੱਚ ਆਂਦੇ ਵੇ ਤਾਂ ਉਦਾਂ ਵੀ ਤਾਂ ਬੰਦਾ ਆ ਹੀ ਸਕਦਾ।
ਨਹੀਂ, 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 ਏਦਾਂ ਨਹੀਂ, ਇਹ ਮੇਰਾ ਘਰ ਵਾਲਾ ਆ, ਝੂਠ ਨਹੀਂ।
ਤੁਹਾਡੇ ਕੋਲ ਕੋਈ ਪ੍ਰੂਫ ਹੈਗਾ?
ਹਾਂ, ਇਹ ਪ੍ਰੂਫ, ਇਹ ਤੋਂ ਵੱਧ ਕੇ ਕਿਹੜਾ ਪ੍ਰੂਫ ਹੋਣਾ ਆ?
ਵਿਆਹ ਕੇ ਲਿਆਏ।
ਬਲਵਿੰਦਰ ਸਿੰਘ ਆ, ਕਪੂਰਥਲੇ ਆਂਦਾ ਹੈ। ਆ ਵੀ ਨਿਆਣਾ ਉਹਦਾ ਵੇਖੋ, ਇਹ ਵੀ ਨਿਆਣਾ ਉਹਦਾ।
ਆ ਸਾਈਨ ਹੋਏ ਦੇਖੋ, ਆ ਸਾਈਨ ਦੇਖੋ, ਸਾਈਨ ਦੇਖੋ, ਇੱਕ ਨਹੀਂ ਨਾਲ ਲੈ ਕੇ ਆਏ।
ਅੱਧੀ ਪ੍ਰਾਪਰਟੀ ਮੇਰੀ ਆ ਇਹਦੇ ਨਾਲ, ਮੇਰੇ ਬੱਚਿਆਂ ਦੇ ਨਾਲ ਆ। ਹਾਂ, ਰਜਿਸਟਰੀ ਸਾਡੇ ਬੋਲਦੀ ਨਾ, ਪੁਲਿਸ ਨਾਲ ਨਾ।
ਉੱਪਰ ਪਿਸਤੌਲਾਂ ਰੱਖਦਾ, ਧਮਕੀਆਂ ਦਿੰਦਾ।
ਕੁੱਟ ਮਾਰ ਕੇ ਕੱਢਦਾ ਸਾਨੂੰ।
ਉੱਥੋਂ ਵਿਆਹ ਕੇ ਲੈ ਕੇ ਆਇਆ ਮੈਨੂੰ।
ਤੁਹਾਨੂੰ ਵਿਆਹ ਕੇ?
ਹਾਂਜੀ, ਵਿਆਹ ਕੇ ਲਿਆਇਆ।
ਕੋਈ ਫੋਟੋ ਵਗੈਰਾ ਹੈਗੀ ਤੁਹਾਡੇ ਕੋਲ?
ਫੋਟੋ ਵੀ ਹੈਗੀ, ਸਾਰਾ ਕੁਝ ਹੈਗਾ। ਆਹ ਦੇਖੋ ਫੋਟੋ।
ਸਾਈਡ ਤੇ ਆ ਜਾਓ, ਸਾਈਡ ਤੇ ਆ ਜਾਓ। ਭਾਜੀ, ਇਹ ਸਾਰੇ ਹੀ ਕਹੀ ਜਾਂਦੇ ਤੁਹਾਡੀ ਘਰ ਵਾਲੀ ਆ, ਕੀ ਗੱਲ, ਤੁਸੀਂ ਜ਼ਿਆਦਾ ਪਸੰਦ ਆ ਗਏ?
ਕੋਈ ਨਹੀਂ ਮੇਰਾ ਹੈਗਾ ਇਹ।
ਉਹ ਕਹਿੰਦੀ ਉਹ ਵੀ ਮੈਂ ਘਰ ਵਾਲੀ, ਉਹ ਕਹਿੰਦੀ ਮੈਂ ਘਰ ਵਾਲੀ।
ਜੋ ਮਰਜ਼ੀ ਕਹੀ ਜਾਵੇ, ਮੇਰਾ ਕੋਈ ਹੈ ਹੀ ਨਹੀਂ।
ਹਾਂਜੀ।
ਨੋ ਮੇਰੀ ਨੂੰ ਨਿਗਾਹ ਕਰ।
ਗਲਤ ਨਿਗਾਹ ਨਾਲ ਗਲਤ ਕੰਮ ਕਰਦਾ ਰਿਹਾ ਮੇਰੇ ਨਾਲ, ਇਹ ਬਹੁਤ ਗੰਦਾ ਬੰਦਾ ਹੈ ਸਿਰੇ ਦਾ।
ਤੁਸੀਂ ਕੋਈ ਕੰਪਲੇਂਟ ਦਿੱਤੀ ਕਦੀ?
ਹਾਂਜੀ, ਕੰਪਲੇਂਟ ਨਹੀਂ ਮੈਂ ਦਿੱਤੀ। ਕੰਪਲੇਂਟ ਮੈਂ ਡਰਦੀ ਸੀ ਇਹਦੇ ਤੋਂ, ਇਹ ਮੈਨੂੰ ਮਾਰਦਾ।
ਕੀ ਕਰਦਾ ਰਿਹਾ ਤੁਹਾਡੇ ਤੋਂ?
ਬਹੁਤ ਗਲਤ ਕੰਮ ਕਰਦਾ ਰਿਹਾ, ਮੈਂ ਤੁਹਾਨੂੰ ਕੀ ਕੁਝ ਦੱਸ ਨਹੀਂ ਸਕਦੀ।
ਡਾਂਗਾਂ ਕੋ ਮਾਰਦਾ ਰਿਹਾ, ਕੁੱਟਦਾ ਰਿਹਾ।
ਕੁੱਟਦਾ ਰਿਹਾ ਅੰਦਰ, ਮੰਮੀ ਉਹਨਾਂ ਨੇ ਬਾਹਰ ਕੱਢ ਕੇ ਨਾ ਕੁੱਟਦਾ ਰਿਹਾ, ਮਾਰਦਾ ਰਿਹਾ ਮੈਨੂੰ।
ਸਾਲ ਰਹਿ ਕੇ ਆਏ ਆ। ਪੁਲਿਸ ਨਾਲ ਪੁੱਛ ਲਓ, ਜਿੱਥੇ ਜਿੱਥੇ ਕਿਰਾਏ ਤੇ, ਉੱਥੇ ਮੈਂ ਦੱਸੂਗੀ ਕਿੱਥੇ ਕਿੱਥੇ ਮੈਂ ਰਹਿ ਕੇ ਇਹਦੇ ਨਾਲ ਆਈ ਆ। ਰਤਨ ਨਗਰ 3 ਸਾਲ ਰਹੀ ਆ, ਉੱਥੇ ਨੂੰਹ ਕੱਢਦੀ ਤੇ ਉੱਥੇ ਜਾ ਕੇ ਵੀ ਪਰੇਸ਼ਾਨ ਕਰਦਾ ਰਿਹਾ ਇਹ ਮੇਰੀ ਨੂੰਹ ਨੂੰ।
ਤੁਹਾਡੇ ਨਾਲ ਕੀ ਕੀਤਾ ਇਹਨਾਂ ਨੇ?
ਮੇਰੇ ਨਾਲ ਬਹੁਤ ਕੁਛ ਕੀਤਾ, ਮੈਂ ਤੁਹਾਨੂੰ ਹੁਣ ਇਹਦਾ ਦੱਸ ਨਹੀਂ ਸਕਦੀ।
ਮੈਡਮ, ਪਤਾ ਤਾਂ ਲੱਗੇ ਫੇਰ ਹੀ ਗੱਲ ਕਰਾਂਗੇ।
ਮੰਮੀ।
ਗਲਤ ਕਰਦਾ ਰਿਹਾ।
ਬਹੁਤ ਗਲਤ ਕੰਮ ਕਰਦਾ ਰਿਹਾ, ਮੈਨੂੰ ਸ਼ਰਮ।
ਉਦੋਂ ਨਹੀਂ ਤੁਸੀਂ ਰੋਕਿਆ ਫਿਰ?
ਉਦੋਂ ਰੋਕਿਆ, ਬਹੁਤ ਰੋਕਿਆ ਵਾ। ਇਹ ਬਾਹਰ
ਭਾਜੀ, ਇਹ ਤੁਹਾਡਾ ਨਾਮ ਵੀ ਲਾ ਰਹੇ ਆ, ਹੈਨਾ? ਤੇ ਇਹਨਾਂ ਨੇ ਕੋਈ ਕੰਪਲੇਂਟ ਵੀ ਨਹੀਂ ਦਿੱਤੀ ਕਿਸੇ ਨੂੰ ਹਜੇ ਤੱਕ।
ਕੋਈ ਕੰਪਲੇਂਟ ਨਹੀਂ ਆਈ। ਮੈਂ ਦਿੱਤੀ ਸੋ ਕੰਪਲੇਂਟ, ਮੇਰਾ ਸੋਨਾ ਲੈ ਗਏ 13 ਤੋਲੇ।
ਤੁਹਾਡਾ ਸੋਨਾ। ਸੋ ਤੁਹਾਨੂੰ ਦੱਸ ਦਈਏ, ਮੁਲਾਜ਼ਮ ਦਾ ਸੋਨਾ ਜਿਹੜਾ 13 ਤੋਲੇ ਜਿਹੜਾ ਚੋਰੀ ਕਰ ਲਿੱਤਾ ਗਿਆ।
13 ਤੋਲੇ ਮੇਰਾ ਸੋਨਾ ਲੈ ਗਏ ਘਰੋਂ ਇਹ, ਠੀਕ ਆ ਜੀ, ਤੇ ਕੱਪੜਾ ਲੀੜਾ ਸਾਰਾ ਵਿਆਹ ਦਾ ਲੈ ਗਏ ਟੋਟਲੀ।
ਇਹ ਤੁਹਾਡੇ ਨਾਲ ਹੀ ਰਹਿੰਦੇ ਸੀਗੇ?
ਇਹ 14 ਸਾਲ ਤੋਂ ਇਹ ਕਦੇ ਕਿਰਾਏ ਤੇ ਰਹਿੰਦੇ ਸੀ, ਧੰਦਾ ਕਰਦੀਆਂ ਸੀ ਇਹ।
ਨਹੀਂ, ਨਹੀਂ, ਤੁਸੀਂ ਸਰ ਪਹਿਲੇ ਕਿਹਾ ਕਿ ਮੈਂ ਜਾਣਦਾ ਨਹੀਂ, ਹੁਣ ਤੁਸੀਂ ਕਿਹਾ ਮੇਰੇ ਨਾਲ ਰਹਿੰਦੀ ਰਹੀ।
ਤੋਂ ਇਹਨਾਂ ਨੂੰ ਮੈਂ ਕਿਰਾਏ ਤੇ ਰੱਖਿਆ ਸੀ, ਕੰਮ ਵਾਲੀ ਬਣਾ ਕੇ ਰੱਖੀ ਸੀ।
ਅੱਛਾ, ਤੁਸੀਂ ਰੱਖਿਆ ਸੀਗਾ, ਓਕੇ।
ਕੰਮ ਵਾਲੇ ਬਣਾ ਕੇ ਰੱਖੀ ਸੀ ਜੀ, ਠੀਕ ਆ ਜੀ। ਇਹ ਵੀ ਬੇਟਾ ਮੇਰਾ ਨਹੀਂ, ਕੋਈ ਵੀ ਬੇਟਾ ਮੇਰਾ ਨਹੀਂ, ਠੀਕ ਆ। ਇਹਨਾਂ ਦੇ ਮੈਂ ਸਾਰੀਆਂ ਦੇ ਨਾਂ ਤੇ ਇਹਨਾਂ ਦੇ ਵਿਆਹ ਕਰਤੇ, ਪੈਸਾ ਲਾ ਕੇ ਕੋਲ।
ਤੁਸੀਂ ਪੱਲਿਓਂ ਪੈਸੇ ਲਾ ਕੇ ਵਿਆਹ ਕੀਤੇ?
ਕੋਰਟ ਮੈਰਿਜ ਕਰਾਈ ਆ, ਨਾ ਮੇਰਾ ਕੋਈ ਰਜਿਸਟਰਡ ਮੈਡੀਕਲ ਆ, ਨਾ ਕੋਈ ਗੁਰਦੁਆਰੇ ਲਾਵਾਂ।
ਤਾਂ ਵੀ ਤੁਸੀਂ ਖਰਚਾ ਕੀਤਾ ਆਪਣੀ ਜੇਬ ਚੋਂ?
ਹਾਂਜੀ, ਹਾਂਜੀ।
ਬੱਚਿਆਂ ਦਾ ਵਿਆਹ ਤੇ ਸਰ, ਪਰ ਜਿਹੜੇ ਬੱਚਿਆਂ ਦਾ ਵਿਆਹ ਕੀਤਾ, ਉਹਦੀ ਜਿਹੜੀ ਘਰ ਵਾਲੀ ਉਹ ਕਹਿ ਰਹੀ ਹੈ ਕਿ ਇਹ ਮੇਰੇ ਨਾਲ ਵੀ ਗਲਤ ਸੰਬੰਧ ਬਣਾਉਂਦਾ ਰਿਹਾ, ਜਨਾਨੀ ਕੇ।
ਹਾਂ, ਬਸ। ਜੋ ਮਰਜ਼ੀ ਕਹੀ ਜਾਣ, ਤੁਹਾਨੂੰ ਪਤਾ ਐਲੀਗੇਸ਼ਨ ਜੋ ਮਰਜ਼ੀ ਲਾਈ ਜਾਣ। ਇਹਨੂੰ ਆਪ HIV ਆ, ਇਹਨੂੰ ਕੌਣ ਰੱਖੂਗਾ? ਏਡਸ ਇਹਨੂੰ ਪੁੱਛੋ।
ਪਰ ਜੇ ਇਹ ਕੰਮ ਵਾਲੀ ਸੀ, ਇੱਕ ਮਿੰਟ ਮੈਡਮ, ਇੱਕ ਮਿੰਟ।
ਹਾਂ, ਇਹਦੇ ਤੋਂ ਕਰਵਾਇਆ, ਹੁਣ ਕੱਢ ਦੇਣਾ ਮੈਨੂੰ। ਹਾਂ, ਹਾਂ, ਬਿਮਾਰੀਆਂ। ਅੱਛਾ, ਹੁਣ ਕੱਢ ਦੇਣਾ ਮੈਨੂੰ ਤੂੰ, ਹੁਣ ਕੱਢ ਦੇਣਾ ਨਾ।
ਛੋਟਾ ਬੇਬੀ।
ਜਿੱਦਾਂ ਹੁਣੇ ਤੁਸੀਂ ਕਿਹਾ ਕਿ ਮੈਂ ਜਾਣਦਾ, ਇੱਕ ਮਿੰਟ ਮੈਡਮ, ਇੱਕ ਮਿੰਟ, ਇੱਕ ਮਿੰਟ ਮੈਡਮ, ਤੁਸੀਂ ਹੁਣੇ ਕਿਹਾ ਮੈਂ ਜਾਣਦਾ ਨਹੀਂ, ਮੈਂ ਕੰਮ ਵਾਲੀ ਰੱਖੀ ਸੀ, ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ ਇਹਨਾਂ ਨੂੰ ਏਡਸ ਹੋ ਗਈ?
ਹੈਂ, ਇਹ ਸ਼ੁਰੂ ਤੋਂ ਆ, 2014 ਦੀ ਆ, 2014 ਦੀ ਆ। ਇਹ ਕਰਾ, ਸਾਰੇ ਟੈਸਟ ਕਰਾਵਾਂਗੇ।
ਤੇ ਇਹ ਲੇਡੀਜ਼ ਨੂੰ ਜਾਣਦੇ ਹੋ ਤੁਸੀਂ?
ਨਹੀਂ, ਮੈਂ ਨਹੀਂ ਜਾਣਦਾ।
ਦੱਸੋ ਮੈਡਮ।
ਮੈਂ ਇਹਨਾਂ ਦੀ ਨੂੰਹ, ਮੈਨੂੰ ਵਿਆਹ ਕੇ ਲਿਆਂਦਾ ਇਹਨਾਂ ਨੇ ਖੁਦ ਆਪਣੀ ਹੱਥੀਂ।
ਤੁਸੀਂ ਕਿਹਾ ਮੇਰੇ ਸੰਬੰਧ ਆ ਇਹਨਾਂ ਦਾ, ਹੁਣ ਤੁਸੀਂ ਕਹਿੰਦੇ ਨੂੰਹ ਹੈ।
ਕਿ ਨੂੰਹ ਆ, ਇਹਨਾਂ ਦੀ ਨੂੰਹ ਆ, ਹੈਗੀ ਤਾਂ ਹੈ ਨੂੰਹ, ਪਰ ਗਲਤ ਨਿਗਾਹ ਨਾਲ ਦੇਖਦਾ ਰਿਹਾ।
ਇਹ ਤੁਹਾਡੇ ਸਹੁਰਾ ਸਾਹਿਬ ਹੈ ਨਾ, ਤੁਸੀਂ ਜੇ ਨੂੰਹ ਹੈ ਤੇ ਇਹ ਤੁਹਾਡੇ ਨਾਲ ਹੀ ਸੌਂਦੇ ਰਹੇ?
ਹਾਂਜੀ, ਹਾਂਜੀ।
ਇਹ ਤੁਹਾਡੇ ਨਾਲ ਹੀ ਸੌਂਦੇ ਰਹੇ?
ਅਸੀਂ ਕੁੱਟ ਕੇ ਕੱਢਿਆ।
ਹਾਂਜੀ, ਕਪੂਰਥਲੇ ਹੀ ਕਿਰਾਏ ਤੇ ਰਹਿੰਦੇ, ਕੁੱਟ ਕੇ ਸਾਨੂੰ ਕੱਢਿਆ ਇਹਨੇ।
ਭਾਜੀ, ਵੈਸੇ ਇੱਕ ਗੱਲ ਹੈ, ਤੁਸੀਂ ਇੱਕ ਗੱਲ ਹੈ, ਇੱਕ ਮਿੰਟ ਮੈਡਮ, ਤਿੰਨ ਚਾਰ ਜਨਾਨੀਆਂ ਆ ਕੇ ਕਹਿ ਰਹੀਆਂ ਕਿ ਮੈਂ ਤੁਹਾਡੀ ਘਰ, ਤੁਸੀਂ ਕਾਲਜ ਦੇ ਮੁੰਡੇ ਫੇਲ ਕਰਤੇ, ਕੀ ਗੱਲ, ਘਰੇ ਕਾਮਰਾਜ ਖਾ ਕੇ ਜਾਂਦੇ ਰਹੇ?
ਪੁੱਛੋ ਜਿਹੜੇ ਕਪੂਰਥਲੇ ਦੇ, ਉਹ ਕੌਣ ਆ? ਮੈਂ ਕੁਛ ਵੀ ਨਹੀਂ ਹੈਗਾ। ਠੀਕ ਆ, ਰੱਖੀ ਸੀ, ਰੱਖੀ ਜਦੋਂ, ਠੀਕ ਆ, ਇਹਨਾਂ ਨੇ ਬੱਚੇ ਦੇ ਵਿਆਹ ਕਰਤੇ। ਠੀਕ ਆ ਜੀ, ਕੰਮ ਵਾਲੀ ਬਣਾ ਕੇ ਰੱਖੀ ਸੀ, ਬੱਚਿਆਂ ਦੇ ਵਿਆਹ ਕਰਤੇ ਆ ਤੇ ਆਪਣੇ ਘਰੇ, ਮੈਂ ਆਪਣੇ ਘਰੇ, ਕੰਮ ਖਤਮ ਮੇਰਾ।
ਸਰ, ਇਹ ਤੁਸੀਂ ਕੰਪਲੇਂਟ ਕੀਤੀ ਇਸ ਚੀਜ਼ ਦੀ?
ਉੱਥੋਂ ਜਦੋਂ ਮੇਰਾ 12-13 ਸੋਨੇ ਲੈ ਗਏ ਆ। ਮੇਰੇ ਕੋਲ ਵੀਡੀਓ ਪਈਆਂ ਮੌਜੂਦ।
ਦਿਖਾ ਸਕਦੇ ਹੋ?
ਹਾਂ, ਉਹ ਮੈਂ ਮੋਬਾਈਲ 'ਚ ਆ। ਕੱਪੜੇ ਲੈ ਲੈ ਕੇ ਮੇਰੇ ਬੱਚੇ ਸਾਰਾ, ਠੀਕ ਆ, ਘਰ ਮੇਰਾ ਖਾਲੀ ਕਰਤਾ ਇਹਨਾਂ ਨੇ, ਇਸ ਕਰਕੇ ਮੈਂ ਘਰੋਂ ਕੱਢ ਦਿੱਤੇ।
ਤੂੰ ਕਸਮ ਖਾ ਲੈ ਆਪਣੇ ਬੱਚਿਆਂ ਦੀ।
ਕਦੋਂ ਤੁਸੀਂ ਕੰਪਲੇਂਟ ਕਿੰਨਾ ਦਿੱਤੇ ਨੂੰ ਕਿੰਨਾ ਸਮਾਂ ਹੋ ਗਿਆ?
ਮੈਂ ਆਪਣਾ ਦੋ ਕੰਪਲੇਂਟਾਂ ਦਿੱਤੀਆਂ ਨੇ ਸੋਨੇ ਦੀਆਂ, ਕੋਰਟ ਕੇਸ ਵੀ ਕੀਤਾ ਮੈਂ, ਕੋਰਟ ਕੇਸ ਵੀ ਕੀਤਾ ਵਾ ਸਾਰਾ ਜੱਜ ਸਾਹਿਬ ਦੇ ਲੱਗਾ।
ਇਹਦੇ ਵਿੱਚ, ਅੱਛਾ, ਤੁਸੀਂ ਕੋਰਟ ਦੇ ਵਿੱਚ ਤੁਹਾਡਾ ਕੇਸ ਚੱਲਦਾ ਪਿਆ, ਕਿਸ ਚੀਜ਼ ਦਾ ਚੱਲਦਾ ਪਿਆ ਵਾ?
ਕੇਸ ਚੱਲਦਾ ਵੀ ਮੇਰਾ ਸੋਨਾ ਲੈ ਗਏ ਆ ਇਹ, ਮੈਨੂੰ ਬਲੈਕਮੇਲ ਕਰਦੇ ਆ ਇਹ ਸਾਰੇ ਰਲ ਕੇ, ਠੀਕ ਆ ਜੀ, ਜਿਹੜਾ ਇਹਨਾਂ ਦਾ ਮਾਮੇ ਦਾ ਮੁੰਡਾ, ਉਹ ਐਨਡੀਪੀਐਸ ਚਿੱਟਾ ਵੇਚਦਾ ਬਸਤੀ ਬਾਵਾ ਖੈਰ ਤੇ ਇਹ ਵਿੱਚੋਂ ਪੈਸੇ ਲੈਂਦੀ ਉਹ ਕੋ। ਇਹ ਪੈਸੇ ਲੈ, ਇਹਦਾ ਘਰ
ਤੂੰ ਲੈ ਕੇ ਦਿੰਦਾ ਚਿੱਟਾ? ਵੇਚਦਾ ਤੂੰ ਚਿੱਟਾ, ਇਹ ਵੇਚਦਾ ਆ। ਇਹ ਦੋ ਨੰਬਰ।
ਡੋਡੇ ਇਹ ਵੇਚਦਾ, ਫੀਮ ਵੀ ਮੈਂ
ਇਹ ਬਾਵਾ ਖੈਰ ਤੇ ਜਦੋਂ ਮਰਜ਼ੀ ਦਾ ਘਰ ਵਾਲਾ ਬੈਠਾ ਹੋਊਗਾ ਉੱਥੇ ਵੇਚਦਾ।
ਫੀਮ ਵੀ ਵੇਚਦਾ, ਡੋਡੇ ਵੇਚਦਾ। ਵੇਚਦਾ, ਫੀਮ ਡੋਡੇ ਵੇਚਦਾ।
ਸੋਨੀ ਨੂੰ। ਇਹਦੇ ਘਰ ਜਾ ਕੇ ਦੇਖੋ, ਰੇਡ ਪਾ ਕੇ ਦੇਖੋ, ਸ਼ਰਾਬ ਦੀਆਂ ਪੇਟੀਆਂ ਲਿਆ।
ਇਹ ਮੇਰੇ ਘਰੇ ਆਉਂਦੇ ਆ, ਠੀਕ ਆ ਜੀ, ਘਰੇ ਆਉਂਦੇ ਆ। ਇਹਦਾ ਜਿਹੜਾ ਘਰ ਵਾਲਾ ਵਾ ਸੋਨੀ, ਬਾਵਾ ਖੈਰ ਤੇ ਕੈਪਸੂਲ ਤੇ ਚਿੱਟਾ ਵੇਚਦਾ ਸੀ। ਉਸ ਤੋਂ ਮੈਂ ਇਹਨਾਂ ਨੂੰ ਕਹਿ ਤਾ ਕਿ ਤੁਸੀਂ ਮੇਰੇ ਘਰੇ ਨਹੀਂ ਵੜਨਾ। ਨਜਾਇਜ਼ ਵੜਦੇ ਘਰਦਿਆਂ ਨੂੰ, ਬੇਟੇ ਨੂੰ ਇਹਨੂੰ ਲਾਲਚ ਦਿੰਦਾ, ਇਹਨੂੰ ਵੀ।
ਇਹਨਾਂ ਨੇ ਪਿਸਤੌਲ ਫੜੀ, ਇਹਨਾਂ ਦੇ ਉੱਤੇ ਲਾਈ ਚਾਰ ਗੋਲੀਆਂ ਭਰ ਕੇ, ਕਹਿੰਦੇ ਮੈਂ ਤੇਰੇ
ਇੱਕ ਮਿੰਟ, ਇਹ ਵੀ ਗੱਲ, ਇੱਕ ਮਿੰਟ, ਇੱਕ ਮਿੰਟ, ਇਹ ਵੀ ਗੱਲ ਕਲੀਅਰ ਕਰ ਦੇ ਕਿ ਪਹਿਲੀ ਗੱਲ ਤੁਹਾਨੂੰ ਮੈਂ ਦੱਸਦਾ ਕਿ ਟ੍ਰੈਫਿਕ ਦੇ ਏਐਸਆਈ ਦੇ ਕੋਲ ਪਿਸਤੌਲ ਨਹੀਂ ਹੁੰਦੀ।
ਮੈਂ ਹੈ ਹੀ ਨਹੀਂ, ਆਹ ਵੇਖੋ ਨਜਾਇਜ਼।
ਜੀ ਘਰ ਪਿਸਤੌਲ ਏਦਾਂ ਰੱਖੀ ਇਹਨੇ।
ਇਹਨਾਂ ਦਾ ਪਰਸਨਲ ਆ।
ਬੰਦੇ ਨੇ ਫੜਿਆ ਉਦੋਂ ਦਾ ਮੇਰੇ ਬੰਦੇ ਦੁਸ਼ਮਣ ਕਹਿੰਦਾ, ਤੈਨੂੰ ਮੈਂ ਠੋਕਣਾ ਚਿੱਟੇ ਦੇ ਵਿੱਚ, ਇਹਨੇ ਕਿਹਾ ਆਪ। ਮੇਰਾ ਬੰਦਾ ਡਰਾਈਵਰ ਹੈ, ਕੰਮ ਤੇ ਨਹੀਂ ਜਾਂਦਾ, ਇਹ ਚਿੱਟਾ ਆਪ ਵੇਚਦਾ ਆ। ਇਹ ਕੋਠੀ
ਜਿਹੜਾ ਬੰਦਾ ਵਿਹਲਾ ਬੈਠਾ 30 ਲੱਖ ਦੀ ਕੋਠੀ ਕਿੱਥੋਂ ਲੈ ਲੂ?
ਆ ਜਾ ਮੇਰੇ ਨਾਲ ਬੈਂਕ, ਤੈਨੂੰ ਦੱਸ।
30 ਲੱਖ ਦੀ ਕੋਠੀ ਤੋਂ ਲੈ ਲੂ?
ਤੁਸੀਂ ਸਰ ਮੁਲਾਜ਼ਮ ਹੋ, ਜੇ ਜਦੋਂ ਚਿੱਟਾ ਵੇਚਦੇ ਤੁਸੀਂ ਪਰਚਾ ਕਿਉਂ ਨਹੀਂ ਕਰਵਾਉਂਦੇ?
ਮੈਂ ਟ੍ਰੈਫਿਕ 'ਚ, ਮੈਂ ਦੱਸਿਆ ਸਾਰਿਆਂ ਨੂੰ, ਮੇਰੇ ਘਰੇ ਨਾ ਵੜਨੇ, ਮੇਰੇ ਘਰੇ ਨਾ ਵੜਨੇ। ਇਸ ਕਰਕੇ ਸਾਡੇ ਘਰ ਦਾ ਗੁਜ਼ਾਰਾ ਮੈਂ ਕੱਢ ਦਿੱਤਾ ਘਰੋਂ ਬਾਹਰ। ਇਹ ਸਾਰੇ
ਤੇ ਅੱਧੀ ਜਗ੍ਹਾ, ਅੱਧੀ ਜਗ੍ਹਾ ਨਾਂ ਤੇ ਆ ਮੰਮੀ ਦੇ, ਮੰਮੀ ਦੇ ਨਾਂ ਤੇ ਅੱਧੀ ਜਗ੍ਹਾ, ਤੇ ਕਿੱਦਾਂ ਕੱਢ ਦੂਗੇ ਘਰੋਂ? ਕਹਿੰਦੇ ਘਰੇ ਨਹੀਂ ਵੜਨਾ, ਤਾਲੇ ਲਾ ਤੇ ਆ, ਕੁੱਟ ਮਾਰ ਕੇ ਬਾਹਰ ਕੱਢਤਾ 2-2:30 ਵਜੇ ਸਾਨੂੰ ਰਾਤ ਨੂੰ।
ਤੁਹਾਡੇ ਨਾਲ ਕਿੰਨੀ ਦੇਰ ਇਹਨਾਂ ਦਾ ਰਿਸ਼ਤਾ ਰਿਹਾ ਤੁਹਾਡੇ ਨਾਲ?
ਮੇਰੇ ਨਾਲ
ਤੁਸੀਂ ਉਸ ਤੋਂ ਬਾਅਦ ਕੋਈ ਕੰਪਲੇਂਟ ਕਿਤੇ ਦਿੱਤੀ ਹੋਵੇ, ਕੋਈ ਗੱਲਬਾਤ ਹੋਈ ਹੋਵੇ?
ਮੈਂ ਕੋਈ ਵੀ ਨਹੀਂ ਦਿੱਤੀ ਕੰਪਲੇਂਟ, ਨਹੀਂ ਮੈਂ ਦਿੱਤੀ। ਇਹ ਜਦੋਂ ਦਾ ਮੈਨੂੰ ਆਇਆ, ਮੈਂ ਜਦੋਂ ਦੀ ਵਿਆਹ ਕੇ ਆਈ ਆ ਨਾ, ਉਦੋਂ ਤੋਂ ਮੈਨੂੰ ਗਲਤ ਨਿਗਾਹ ਨਾਲ ਦੇਖਦਾ, ਗਲਤ ਕੰਮ ਕਰਦਾ ਮੇਰੇ ਨਾਲ ਅੰਦਰ ਵੜ ਕੇ। ਸਾਰਿਆਂ ਨੂੰ।
ਕਿੰਨਾ ਸਮਾਂ ਹੋ ਗਿਆ?
ਹੋ ਗਿਆ ਮੈਨੂੰ 2-3 ਸਾਲ ਤੇ ਹੋ ਗਏ ਆ।
3 ਸਾਲ ਇਹਨਾਂ ਦੇ ਨਾਲ ਸੌਂਦੇ ਨੂੰ ਤੁਹਾਨੂੰ?
ਹਾਂਜੀ, ਹੋ ਗਏ ਆ।
ਮੈਡਮ, ਫਿਰ ਉਹ ਤਾਂ ਫਿਰ ਜੇ ਕਹੀਏ ਮਰਜ਼ੀ ਦੇ ਨਾਲ ਹੋਇਆ, 2-3 ਸਾਲ ਥੋੜੇ ਨਹੀਂ ਨਾ ਹੁੰਦੇ।
ਹਾਂਜੀ, ਇਹ ਇਦਾਂ ਹੀ ਨਹੀਂ, ਮਰਜ਼ੀ ਨਾਲ ਨਹੀਂ ਹੋਇਆ, ਡਰਾਵਿਆਂ ਨਾਲ, ਡਰਾਵਿਆਂ ਦੇ ਨਾਲ ਹੀ।
ਮੈਂ ਕਹਿੰਦੀ ਆ ਸਿਰਫ ਕੁੱਟਦਾ ਮਾਰਦਾ ਸੀਗਾ, ਕੁੱਟਦਾ ਮਾਰਦਾ ਸੀਗਾ, ਬੋਤਲਾਂ ਨਾਲ ਕੁੱਟਦਾ ਹੁੰਦਾ। ਮੈਨੂੰ ਜਗਰਾਤੇ ਤੇ ਭੇਜ ਕੇ ਉੱਥੇ ਪੁਲਿਸ ਲੈਣ, ਇਹਨੇ ਮੇਰੀ ਨੂੰਹ ਤੇ ਮੇਰੀ ਧੀ ਕੁੱਟੀ।
ਸੋ ਮੁਲਾਜ਼ਮ ਨਾਲ ਜਿਹੜੀ ਆ ਗੱਲਬਾਤ ਕਰ ਲੈਂਦੇ ਆ। ਸਰ, ਇਹ ਲੇਡੀਜ਼ ਕਹਿ ਰਹੀ ਹੈ ਕਿ 2 ਸਾਲ ਤੋਂ ਮੇਰੇ ਨਾਲ ਸੰਬੰਧ ਬਣਾ ਕੇ ਰੱਖੇ। ਜੇ 2 ਸਾਲ ਤੋਂ ਸੰਬੰਧ ਬਣਾ ਕੇ ਰੱਖੇ, ਇਹਦਾ ਮਤਲਬ ਇਹ ਹੈ ਕਿ ਉਹ ਆਪਣੀ ਮਰਜ਼ੀ ਨਾਲ ਆਂਦੀ ਸੀਗੀ।
ਇਹ ਵੇਖੋ ਜੀ, ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ।
ਤੇ ਇਹ ਹੁਣ ਇਲਜ਼ਾਮ ਲਗਾ ਰਹੇ, ਮਤਲਬ 2 ਸਾਲ ਨਾਲ ਰਹਿਣ ਤੋਂ ਬਾਅਦ ਇਲਜ਼ਾਮ ਲਗਾ ਰਹੇ ਕਿ ਧੱਕਾ ਕਰਦਾ ਸੀ।
14-15 ਸਾਲ ਪਹਿਲਾਂ ਇਹ ਕਿਰਾਏ ਤੇ ਰਹਿੰਦੀ ਜਿੱਦਾਂ ਪਿੰਡ।
ਕੀ ਸਰ, ਸਾਰੀ ਗੱਲਬਾਤ ਇੱਕ ਵਾਰੀ ਬਰੀਫ ਕਰੋ।
14-15 ਸਾਲ ਪਹਿਲਾਂ ਇਹ ਕਿਰਾਏ
ਇਹਨਾਂ ਦੀ ਤੁਹਾਡੀ ਮੁਲਾਕਾਤ ਕਿੱਦਾਂ ਹੋਈ, ਕੀ ਸਾਰੀ ਗੱਲਬਾਤ ਹੋਈ, ਇੱਕ ਵਾਰੀ ਸ਼ੁਰੂ ਤੋਂ ਦੱਸੋ ਸਰ।
14-15 ਸਾਲ ਪਹਿਲਾਂ ਨਾ ਇਹ ਕਿਰਾਏ ਤੇ ਰਹਿੰਦੀ ਸੀ ਜਿੰਦਾ ਪਿੰਡ, ਠੀਕ ਆ। ਮੈਂ ਉੱਥੇ ਗੱਡੀ ਲੈ ਗਿਆ ਸੀ, ਬੱਚੇ ਇਹਦੇ ਛੋਟੇ ਸੀ, ਇਹ ਜਿਹੜੇ ਬੱਚੇ ਸੀ। ਠੀਕ ਹੈ। ਉੱਥੇ ਮੇਰੇ ਨੇ ਮਿੰਨਤਾਂ ਤਰਲਾ ਕੀਤੀ, ਕਿਸੇ ਹੋਰ ਨੇ ਕੀਤੀ, ਰਿਸ਼ਤੇਦਾਰਾਂ ਨੇ ਵੀ ਇਹਦਾ ਘਰ ਵਾਲਾ ਜੇਲ੍ਹ ਚ ਆ, ਕਤਲ ਦੇ ਕੇਸ ਜੇਲ੍ਹ ਗਿਆ। ਠੀਕ ਹੈ। ਠੀਕ ਹੈ ਜੀ। ਤੇ ਇਹਨੂੰ ਕਿਤੇ ਰੋਟੀ ਪਾਣੀ ਦੇ ਦਿਓ ਜਾਂ ਇਹਦਾ ਬੱਚੇ ਇਦਾਂ ਵਾ। ਤੇ ਮੈਂ ਇਹਨੂੰ ਹਾਂਜੀ, ਹਾਂਜੀ।
ਕਹਿਣਾ ਕਿ ਮੈਂ ਆਸ਼ਰਮ ਥੋੜੀ ਨਾ ਖੋਲ੍ਹਿਆ ਫਿਰ।
ਚਲੋ ਮੈਂ ਕਿਸੇ ਦੇ ਮਗਰ ਲੱਗ ਕੇ ਇਹਨੂੰ ਆਪਣਾ ਘਰੇ ਲੈ ਆਇਆ ਜੀ, ਆਪਣੇ ਦੂਸਰੇ ਘਰੇ ਲੈ ਆਇਆ। ਠੀਕ ਆ ਜੀ, ਦੂਸਰੇ ਘਰੇ ਲੈ ਆਇਆ, ਇਹਨਾਂ ਨੂੰ ਆਸਰਾ ਦਿੱਤਾ, ਇਹਨਾਂ ਦੇ ਹੌਲੀ ਹੌਲੀ ਬੱਚੇ ਵੱਡੇ ਕੀਤੇ, ਬੱਚੇ ਵੱਡੇ ਕੀਤੇ, ਵਿਆਹ ਤਾ।
ਬੱਚੇ ਕਿਤੇ ਵਿਆਹ ਤਾ। ਵਿਆਹ ਤੋਂ ਬਾਅਦ ਇਹ ਜੀ ਹੁਣ ਹੌਲੀ ਹੌਲੀ ਮੇਰਾ ਇਹਨਾਂ ਨੇ ਘਰ ਖਾਲੀ ਕਰਤਾ। ਜਿੰਨਾ ਵੀ ਸੋਨਾ ਸੀ ਮੇਰਾ, ਇਹਨੇ ਡੁਪਲੀਕੇਟ ਚਾਬੀ ਬਣਾ ਲਈ ਛੋਟੀ ਲਵਾਰੀ ਦੀ ਮੇਰੀ, ਡੁਪਲੀਕੇਟ ਚਾਬੀ ਬਣਾ, ਮੇਰਾ ਸੋਨਾ ਵੀ ਲੈ ਗਏ, ਜਿੰਨਾ ਵੀ ਘਰ ਦਾ ਸਾਰਾ ਮੇਰਾ ਸਮਾਨ ਸੀ, ਉਹ ਸਾਰਾ ਹੌਲੀ ਹੌਲੀ ਬੈਗ 'ਚ ਪਾ, ਕਦੀ ਬੇਟੇ ਨੂੰ ਦੇ ਦਿੱਤਾ ਆਪਣੇ ਨੂੰ, ਕਦੀ ਵੱਡੇ ਬੇਟੇ ਨੂੰ ਦੇ ਦਿੱਤਾ, ਕਦੀ ਛੋਟੇ ਨੂੰ ਦੇ ਦਿੱਤਾ, ਕਦੀ ਘਰ ਵਾਲੇ ਨੂੰ ਦੇ ਦਿੱਤਾ ਜੀ।
ਵੈਸੇ ਤੁਹਾਡੀ ਘਰ ਵਾਲੀ ਕਿੱਥੇ ਹੈ?
ਹੈਂ ਜੀ?
ਤੁਹਾਡੀ ਘਰ ਵਾਲੀ ਇਸ ਟਾਈਮ?
ਮੇਰੀ ਘਰ ਵਾਲੀ ਬਸਤੀ ਪੀਰ ਦਾਸ ਆ ਜੀ, ਨੀਲਮ ਆ ਉਹਦਾ ਨਾਂ। ਨੀਲਮ। ਹਾਂ, ਉਹਨਾਂ ਮੇਰਾ
ਉਹ ਤੁਹਾਡੀ, ਨਹੀਂ, ਨਹੀਂ, ਉਹ ਤੁਹਾਡੀ ਫਸਟ ਵਾਈਫ ਆ ਕਿ ਸੈਕੰਡ ਵਾਈਫ ਆ?
2002 ਦਾ ਮੈਂ ਵਿਆਹ ਕਰਾਇਆ ਉਹਨਾਂ।
ਤੇ ਜਿਹੜੀ ਸਰ ਇਹ ਫੋਟੋ ਦਿਖਾ ਰਹੇ ਸੀਗੇ, ਉਹ ਲੇਡੀਜ਼ ਕੌਣ ਹੈ?
ਠੀਕ ਆ, ਤੁਹਾਨੂੰ ਦੱਸਿਆ, ਮੈਂ ਤੁਹਾਨੂੰ ਦੱਸਿਆ ਵੀ ਇਹ ਦੋ ਆਪਣੇ 15-20 ਸਾਲ ਰੱਖੀ ਮੈਂ ਲੈ ਕੇ, ਆਸਰਾ ਦਿੱਤਾ ਇਹਨਾਂ ਨੂੰ, ਇਹਨਾਂ ਦੇ ਬੱਚਿਆਂ ਦੇ ਵਿਆਹ ਕਰਤੇ ਜੀ। ਇਹ ਇਹਦਾ ਘਰ ਵਾਲਾ ਕਪੂਰਥਲੇ ਆ ਹੁਣ, ਸੁਰਖਪੁਰ ਪਿੰਡ 'ਚ ਆ। ਠੀਕ ਆ ਜੀ, ਉੱਥੇ ਆਪਣੇ ਉੱਥੇ ਜਾਂਦੇ ਇਹ, ਉੱਥੇ ਰਹਿੰਦੇ, 20-22 ਸਾਲ ਹੋ ਗਏ, 20-22 ਦਿਨ ਹੋ ਗਏ ਘਰੋਂ ਚਲੇ ਗਏ ਇਹ।
ਸਰ, ਵੈਸੇ ਇੱਕ ਗੱਲ ਹੈ, ਅੱਜ ਦੇ ਸਮੇਂ ਦੇ ਵਿੱਚ ਕੋਈ ਕਿਸੇ ਨੂੰ ਫ੍ਰੀ 'ਚ ਪਾਣੀ ਦੇ ਵਿੱਚ ਪਾਣੀ ਵੀ ਨਹੀਂ ਪੁੱਛਦਾ। ਤੁਸੀਂ ਬੱਚਿਆਂ ਦੇ ਵਿਆਹ ਕਰਤੇ, ਕਿਤੇ ਨਾ ਕਿਤੇ ਤਾਂ ਕੋਈ ਸਿਸਟਮ ਹੋਏਗਾ ਹੀ ਜਾਂ ਗੱਲਬਾਤ ਹੋਏਗੀ ਤੁਹਾਡੀ ਕਿਤੇ ਨਾ ਕਿਤੇ ਮਾੜੀ ਮੋਟੀ।
ਰਿਸ਼ਤੇਦਾਰ ਨੇ ਇਹਨਾਂ ਨੇ ਕਿਹਾ ਸੀ ਮੈਨੂੰ ਵੀ ਚਲ ਬੱਚੇ ਛੋਟੇ ਆ, ਧੱਕੇ ਖਾਂਦੀ ਆ, ਵੀ ਇਹਦਾ ਘਰ ਵਾਲਾ ਜੇਲ੍ਹ 'ਚ ਆ, ਸਜ਼ਾ।
ਉਹੀ ਕਹਿ ਰਿਹਾ, ਜੇ ਘਰ ਦੇ ਵਿੱਚ ਤੁਸੀਂ ਰੱਖਿਆ, ਕੁਛ ਨਾ ਕੁਛ ਤੇ ਵਿੱਚ ਕਿਤੇ ਰਿਲੇਸ਼ਨ ਮਾੜਾ ਮੋਟਾ ਹੋਣਾ ਹੀ ਹੈ, ਤਾਂਹੀਓ ਤੁਹਾਨੂੰ ਪਤਾ ਲੱਗਾ ਉਹਨੂੰ ਏਡਜ਼ ਆ ਜਾਂ ਕੀ ਹੈ।
ਤੇ ਉਸ ਤੋਂ ਬਾਅਦ ਮੈਂ ਇਹਨਾਂ ਦਾ ਮਤਲਬ ਕਿ ਬੱਚਿਆਂ ਦਾ ਵਿਆਹ ਉਹ ਕਰਤਾ ਮੈਂ।
ਮਤਲਬ ਇੱਕ ਸਰ ਇਹ ਲੇਡੀਜ਼ ਨਾਲ ਤੁਹਾਡੀ ਗੱਲਬਾਤ ਹੈ, ਇੱਕ ਉਸ ਲੇਡੀਜ਼ ਦੇ ਨਾਲ ਵੀ ਤੁਹਾਡੀ ਗੱਲਬਾਤ ਹੈ, ਦੋ ਹੋ ਗਈਆਂ।
ਵਿਆਹ ਕੇ ਲੈ ਆਇਆ ਤੁਹਾਨੂੰ, ਬੱਚੇ ਵਿਆਹ ਤੇ ਤੁਹਾਨੂੰ ਦੱਸਿਆ ਮੈਂ, ਬੱਚੇ ਵਿਆਹ ਤੇ ਸਾਰੇ।
ਨਹੀਂ, ਨਹੀਂ, ਹੁਣ ਇਹਦੇ ਨਾਲ ਵੀ ਤੁਹਾਡੀ ਗੱਲਬਾਤ ਹੈ ਕਿ ਇਹਦੇ ਨਾਲ ਨਹੀਂ?
ਨੂੰਹ ਇਹਦੀ ਕਪੂਰਥਲੇ ਰਹਿੰਦੀ, ਪੁੱਛੋ, 15 ਸਾਲ ਹੋ ਗਏ ਇਹਨੂੰ ਰਹਿੰਦੀ ਨੂੰ।
ਉਹ ਆਈਓ ਮੈਡਮ, ਇੱਧਰ ਆਈਓ। ਇਹ ਤੁਹਾਡੇ ਕੀ ਲੱਗਦੇ ਆ?
ਇਹ ਮੇਰੇ ਸਹੁਰਾ ਸਾਹਿਬ ਲੱਗਦੇ।
ਇਹ ਤੁਹਾਡੇ ਸਹੁਰਾ ਸਾਹਿਬ ਲੱਗਦੇ ਆ। ਫਿਰ ਇਹਨਾਂ ਦੇ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ ਕਿ ਇਹ ਮੇਰੇ ਨਾਲ ਸੌਂਦੇ।
ਹੈ ਏਦਾਂ ਦੀ ਨਿਗਾਹ ਗਲਤ, ਗਲਤ ਆ, ਗਲਤ, ਗਲਤ ਆ, ਗਲਤ ਆ, ਗਲਤ ਆ, ਗਲਤ ਆ, ਗਲਤ ਆ ਨਾ।
ਪਰਚੇ ਹੈਗੇ ਤੇ ਸ਼ਰਾਬ?
ਹੈਗੇ, ਨਹੀਂ ਹੈਗੇ, ਬਿਲਕੁਲ ਵੀ, ਬਿਲਕੁਲ ਵੀ ਨਹੀਂ ਹੈਗੇ, ਨਹੀਂ ਹੈਗੇ, ਨਹੀਂ ਹੈਗੇ। ਆਓ ਮਾੜਾ
ਕਪੂਰਥਲੇ ਥਾਣੇ 'ਚ। ਉੱਤੇ
ਕੋਈ ਪਰਚਾ ਨਹੀਂਗਾ, ਕੋਈ ਪਰਚਾ ਨਹੀਂਗਾ, ਕੋਈ ਪਰਚਾ ਨਹੀਂਗਾ। ਹਾਂ, ਕੋਈ ਪਰਚਾ ਨਹੀਂਗਾ। ਹਾਂ।
ਦੇਸੀ ਵੇਚਦੇ ਸਾਰਾ ਪਰਿਵਾਰ ਹੀ।
ਬਹੁਤ ਝੂਠ ਬੋਲਦਾ ਇਹ ਬੰਦਾ।
ਜੇ ਤੁਹਾਨੂੰ
ਬਹੁਤ ਜ਼ਿਆਦਾ ਝੂਠ ਬੋਲਦਾ ਇਹ। ਸਿਰੇ ਦਾ ਗੰਦਾ ਬੰਦਾ ਹੈ, ਸਿਰੇ ਦਾ ਗੰਦਾ ਬੰਦਾ ਹੈ, ਸਿਰੇ ਦਾ ਗੰਦਾ ਬੰਦਾ ਹੈ।
ਮੈਂ ਬਲੈਕ, ਮੈਂ ਕਹਿੰਨੀ ਆ, ਮੈਂ ਕਹਿੰਨੀ ਆ, ਸਾਨੂੰ ਘਰੋਂ
25 ਸਾਲ ਜੇ ਤੁਹਾਨੂੰ ਇਹਨਾਂ ਦੇ ਨਾਲ ਹੋ ਗਏ, ਉਦੋਂ ਨਹੀਂ ਤੁਹਾਨੂੰ ਪਤਾ ਸੀਗਾ ਕਿ ਇਹ ਸ਼ਰਾਬ ਵੇਚਦੇ ਸੀ ਜਾਂ ਕੁਛ?
ਮੈਨੂੰ ਇਹਨਾਂ ਦੇ ਕੋਈ ਬੱਚੇ ਵਿਆਹ ਤੇ ਜਾਣ, ਜਿੱਥੇ ਮਰਜ਼ੀ ਮੇਰੇ ਕੋਲ ਜਾਣ, ਮੈਂ ਨਹੀਂ।
ਪੋਤਾ 2.5 ਸਾਲ ਦਾ ਸੀ, ਏਦਾਂ ਚੁੱਕ ਕੇ ਖੜੀ ਮੇਰਾ ਮੁੰਡਾ ਵੀ ਰਾਤ ਨੂੰ 1 ਵਜੇ। ਮੈਨੂੰ ਕਹਿੰਦਾ ਤੀਜੀ ਮੰਜ਼ਿਲ ਚੁੱਕ ਕੇ ਮਾਰੂ ਜੇ ਅੰਦਰ ਆਊਂ। ਬੱਤੀ ਬੰਦ ਕਰਕੇ ਪਿਛਲੇ ਅੰਦਰ ਪੁਲਿਸ ਲਾਈਨ ਇਹ ਸ਼ਰੇਆਮ ਬੱਤੀ ਬੰਦ ਕਰਕੇ ਸੁੱਤਾ ਮੇਰੀ ਨੂੰਹ ਨਾਲ।
ਨਹੀਂ, ਪੁਲਿਸ ਲਾਈਨ ਉਦੋਂ ਤੁਸੀਂ ਰਹਿੰਦੇ ਰਹੇ? ਪੁਲਿਸ ਲਾਈਨ ਤੁਸੀਂ ਰਹਿੰਦੇ ਰਹੇ?
ਰਹਿੰਦੇ ਹਾਂ।
ਕਿੱਥੇ ਰਹਿੰਦੇ ਸੀ police line?
Number quarter, 199 number quarter 'ਚ।
ਕਿੰਨੇ ਸਾਲ ਰਹੇ ਉੱਥੇ?
ਅਸੀਂ 8.5 ਸਾਲ ਰਹੇ ਹਾਂ।
ਤੇ ਇਹ ਵੀ ਨਾਲ ਰਹੇ?
ਹਾਂ, ਇਹ 2 ਸਾਲ 3 ਸਾਲ ਹੀ ਰਹੀ ਹੈ, ਜ਼ਿਆਦਾ ਚਿਰ ਨਹੀਂ ਰਹੀ। ਮੁੜ ਕੇ ਰਤਨ ਨਗਰ
ਬਾਅਦ ਚ ਮੈਂ
ਪੁਲਿਸ ਲਾਈਨ ਦਾ ਸਰ ਜਿਹੜਾ ਉਹ ਕਹਿੰਦੇ ਰਹੇ।
ਕੁਆਟਰ ਲਈ ਸਰਕਾਰੀ ਅਸੀਂ ਰਹੇ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ 1500-1600 ਰੱਖੀ ਆ, ਠੀਕ ਆ ਜੀ। ਬੇਆਸਰੇ ਮੈਂ ਬੱਚਿਆਂ ਦੇ ਵਿਆਹ ਕਰਤੇ, ਸਾਰਾ ਕਰਤਾ ਇਹਦਾ ਘਰ।
ਇਹ ਸਰ, ਤੁਸੀਂ ਮੇਰੀ ਗੱਲ ਸੁਣੋ, ਵਧੀਆ ਪੋਜੀਸ਼ਨ ਆ, ਏਐਸਆਈ ਹੋ, ਠੀਕ ਹੈ, ਵਧੀਆ ਤੁਹਾਡੀ ਰੈਪੂਟੇਸ਼ਨ ਆ। ਇਹ ਗੱਲ ਕਹਿਣੀ ਕਿੰਨੀ ਕੁ ਜਾਇਜ਼ ਆ ਕਿ ਇਹ ਜਨਾਨੀ ਮੈਂ ਰੱਖੀ ਸੀ?
ਹਾਂਜੀ।
ਰੱਖੀ ਸੀ, ਇਹ ਕਿੰਨਾ ਕੁ ਸਹੀ ਹੈ ਕਹਿਣਾ?
ਨਹੀਂ, ਜੇ ਹੁਣ ਜੇ ਕਿਸੇ ਦੀ ਮਦਦ ਕਰਨੀ ਹੈ, ਕਦੇ ਜੇ ਕੋਈ ਰਿਸ਼ਤੇਦਾਰ
ਮਦਦ ਕਰਨੀ ਵੱਖਰੀ ਹੈ, ਰੱਖੀ ਸੀ ਦਾ ਮਤਲਬ?
ਆ ਜੀ ਮੈਂ ਨਾ ਇਹਨਾਂ ਮੈਂ ਕੋਈ ਗੱਲ ਆ, ਨਾ ਮੇਰੀ ਬਾਤ ਆ ਜੀ, ਨਾ ਇਹਨਾਂ ਮੇਰੇ ਕੋਈ ਮੈਰਿਜ ਆ।
ਪਰ ਇਹ ਸਰ ਕਹਿ ਰਹੀ ਹੈ ਮੇਰੇ ਨਾਲ 25 ਸਾਲ, ਇਹ ਕਹਿ ਰਹੇ ਮੇਰੇ ਨਾਲ 25 ਸਾਲ ਸੌਂਦੀ ਰਹੀ, ਨੂੰਹ ਕਹਿ ਰਹੀ ਹੈ ਮੇਰੇ ਨਾਲ ਵੀ ਸੌਂਦਾ ਰਿਹਾ।
ਮਰਜ਼ੀ ਕਹੀ ਜਾਵੇ, ਇਹ ਤੁਹਾਨੂੰ ਦੱਸਤਾ ਅਸਲੀਅਤ ਕੀ ਹੈ ਇਹਨਾਂ ਦੀ ਬਾਜੀ।
ਠੀਕ ਆ ਜੀ, ਬਾਕੀ ਠੀਕ ਆ, ਬਾਕੀ ਉਹਨਾਂ ਨੂੰ ਪੁੱਛ ਲਓ ਸਰ।
ਤੁਹਾਡੇ ਕੋਲ ਕਿਸੇ ਤਰ੍ਹਾਂ ਦਾ ਕੋਈ ਪ੍ਰੂਫ ਹੈਗਾ?
ਥਾਣੇਦਾਰ, ਥਾਣੇਦਾਰ ਐਸਆਈ।
ਤੁਹਾਡੇ ਹਸਬੰਡ ਹੈ?
ਹਾਂਜੀ, ਹਾਂਜੀ।
ਤੁਹਾਡੇ ਕੋਲ ਮੈਡਮ ਕਿਸੇ ਤਰ੍ਹਾਂ ਪ੍ਰੂਫ ਹੈਗਾ ਕੋਈ?
ਹਾਂਜੀ।
ਕੀ ਪ੍ਰੂਫ ਆ, ਦਿਖਾ ਦਿਓ।
ਹਾਂਜੀ, ਸ਼ਾਦੀ ਮੇਰੀ ਨਾਨੀ ਨੇ ਮਾੜੀ।
ਆਜੋ, ਆਪਾਂ ਉਹਨਾਂ ਨੂੰ ਛੱਡੋ, ਫਿਰ ਗੱਲ ਕਰੀਏ। ਆਜੋ। ਸੋ ਭਾਜੀ, ਕੀ ਲੱਗਦਾ ਤੁਹਾਨੂੰ ਕਿ ਲਗਾਤਾਰ ਮੁਲਾਜ਼ਮਾਂ ਦੇ ਉੱਤੇ ਆਹ ਚੀਜ਼ਾਂ ਹੋ ਰਹੀਆਂ, ਮੁਲਾਜ਼ਮਾਂ ਨੂੰ ਫਸਾਇਆ ਜਾ ਰਿਹਾ, ਸਹੀ ਹੈ ਗਲਤ ਹੈ ਤਾਂ ਕੋਰਟ ਹੀ ਦੱਸੇਗੀ, ਪਰ ਇਹ ਚੀਜ਼ ਕਿੰਨੀ ਕੁ ਸਹੀ ਲੱਗਦੀ ਬਈ ਕਿ ਚੌਂਕ ਦੇ ਵਿੱਚ ਆ ਕੇ ਕਿਸੇ ਮੁਲਾਜ਼ਮ ਨੂੰ ਘੇਰ ਕੇ ਇਦਾਂ ਚੀਜ਼ ਕਰਨੀ ਕਿੰਨੀ ਕੁ
ਸਾਜ਼ਿਸ਼ ਬਣੀ ਆ ਜੀ ਇਹਨਾਂ ਦੀ।
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਤੁਹਾਡੀ ਜਾਨ ਨੂੰ ਖਤਰਾ ਹੈ?
ਮੈਨੂੰ ਵੀ ਦਿਖਦਾ ਜੀ ਸਾਜ਼ਿਸ਼ ਆ ਕੋਈ ਹੁਣ।
ਲੱਗਦਾ ਤੁਹਾਡੀ ਜਾਨ ਨੂੰ ਖਤਰਾ ਹੋ ਸਕਦਾ?
ਮੇਰੀ ਜਾਨ ਨੂੰ ਖਤਰਾ ਹੈਗਾ ਹੀ ਜੀ। ਜਿੱਦਾਂ ਇਸ ਘਰੋਂ ਸਮਾਨ ਮੇਰਾ ਲੈ ਗਏ ਸਾਰਾ ਚੁੱਕ ਕੇ, ਸੋਨਾ ਲੈ ਗਏ, ਕੱਪੜੇ ਲੀੜੇ ਲੈ ਗਏ ਨਾ। ਮੈਂ ਤਾਂ ਇਹਨੂੰ ਜਾਣਦਾ ਨਹੀਂ, ਜਿਹੜਾ ਭਲਵਾਨਸੀ ਕੀਤੀ ਮੈਂ ਹੁਣ ਛੱਡ ਦਿੱਤੇ ਆ ਜੀ। ਭਲਵਾਨਸੀ ਕੀਤੀ ਜਾਣ ਜਿੱਥੇ ਮਰਜ਼ੀ, ਮੇਰੇ ਵੱਲੋਂ ਕੁਝ ਨਹੀਂ, ਮਤਲਬ ਨਹੀਂ ਹੈਗਾ। ਜੋ ਕਰਨਾ ਕੋਰਟ 'ਚ ਕਰਨ ਜੀ।
ਤੁਹਾਡੇ ਵੱਲੋਂ ਸਰ ਕੋਰਟ ਦੇ ਵਿੱਚ ਕੀ ਐਪਲੀਕੇਸ਼ਨ ਲਗਾਈ ਗਈ ਇਹਨਾਂ ਦੇ
ਮੈਂ ਲਾਤਾ ਜੀ, ਮੇਰਾ ਘਰੋਂ ਸਮਾਨ ਸਾਰਾ ਲੈ ਗਏ ਆ ਤੇ ਜ਼ਬਰਦਸਤੀ ਮੇਰੇ ਘਰ 'ਚ ਆਉਂਦੇ ਮੈਨੂੰ ਮਾਰਨ ਵਾਸਤੇ ਬਸ।
ਸਮਾਨ ਗੱਡੀ ਸੀ ਮੇਰੇ ਕੋਲ, ਜਿਹਨੂੰ ਮੈਂ ਟਰੱਕ ਲਾ
ਮੇਰੇ ਕੋਲ ਵੀਡੀਓ ਪਈਆਂ, ਮੈਂ ਸਾਰੇ ਕੋਰਟ 'ਚ ਦਿਖਾ ਦੂੰਗਾ ਜੀ।
ਸੋ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਮੁਲਾਜ਼ਮ ਦਾ ਕਹਿਣਾ ਇਹ ਹੈ ਕਿ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਗੱਲ ਨਹੀਂ ਹੈਗੀ ਤੇ ਨਾ ਹੀ ਇਸ ਲੇਡੀਜ਼ ਦੇ ਕੋਲ ਜਿਹੜਾ ਆ ਕੋਈ ਸਬੂਤ ਹੈ। ਸੋ ਉਧਰ ਇੱਕ ਵਾਰੀ ਫੇਰ ਜਿਹੜੀ ਲੇਡੀਜ਼ ਦੇ ਨਾਲ ਜਿਹੜੀ ਹੈ ਗੱਲਬਾਤ ਕਰ ਲੈਂਦੇ ਆ। ਮੈਡਮ, ਤੁਹਾਡੇ ਕੋਲ ਕਿਸ ਤਰ੍ਹਾਂ ਸਬੂਤ ਹੈਗਾ?
ਸਬੂਤ ਨਹੀਂ ਹੈ, ਸਬੂਤ ਨਹੀਂ।
ਮੈਡਮ, ਬਗੈਰ ਸਬੂਤ ਤੋਂ ਤੁਸੀਂ ਕਿੰਨੀ ਕੁ ਵਾਰੀ ਮੈਡਮ ਤੁਹਾਡੇ ਨਾਲ ਇਹ ਹਮਬਿਸਤਰ ਹੋ ਚੁੱਕੇ ਆ?
ਮੈਂ ਅੰਦਰ ਜਿੱਦਾਂ ਮਤਲਬ ਕਿਸੇ ਨੂੰ ਦੱਸਦੀ ਨਹੀਂ ਸੀ ਭਾਜੀ, ਮੈਂ ਕਿਸੇ ਨੂੰ ਨਹੀਂ ਦੱਸਦੀ।
ਮੈਡਮ, 2 ਸਾਲ ਦੇ ਵਿੱਚ ਕੀ ਤੁਹਾਨੂੰ ਲੱਗਦਾ ਰੋਜ਼ ਹੀ ਤੁਸੀਂ ਕਮਰੇ 'ਚ ਜਾਂਦੇ ਸੀਗੇ?
ਰੋਜ਼ ਨਹੀਂ।
ਕਿੰਨੀ ਕੁ ਵਾਰੀ?
ਨਹੀਂ, ਇਹਨਾਂ ਨੇ ਕਈ ਵਾਰੀ, ਦੋ ਕੁ ਤਿੰਨ ਵਾਰੀ ਜਿੱਦਾਂ ਮੈਨੂੰ ਕਿਹਾ ਆਣ ਕੇ ਬੈਠ ਜਾ। ਹਾਂਜੀ।
ਬਸ ਬੈਠਣ ਨੂੰ ਹੀ ਕਿਹਾ?
ਹਾਂਜੀ, ਫੇਰ ਬਾਅਦ ਚ ਸੌਣ ਨੂੰ ਵੀ ਕਿਹਾ। ਮੈਂ ਤੁਹਾਨੂੰ ਫੇਰ ਕੀ ਦੱਸਾਂ?
ਤੁਸੀਂ ਉਸ ਤੋਂ ਬਾਅਦ ਸੋ ਗਏ ਕਹਿਣ ਤੇ?
ਹਾਂਜੀ।
ਤੇ ਜੇ ਮੈਡਮ, ਜੇ ਉਹਨਾਂ ਨੇ ਕਿਹਾ ਸੌਣ ਲਈ, ਤੁਸੀਂ ਸੋ ਗਏ, ਫੇਰ ਤਾਂ ਆਪਣੀ ਮਰਜ਼ੀ ਨਾਲ ਹੀ ਸੁੱਤੇ ਤੁਸੀਂ?
ਨਹੀਂ, ਮੈਨੂੰ ਡਰਾਉਂਦਾ ਧਮਕਾਉਂਦਾ ਸੀ, ਮਾਰਦਾ ਸੀਗਾ, ਕੁੱਟਦਾ ਸੀ, ਜ਼ਬਰਦਸਤੀ ਕੀਤੀ ਮੇਰੇ ਨਾਲ, ਟੌਰਚਰ ਕੀਤਾ ਜਿੱਦਾਂ ਮੈਨੂੰ ਮਤਲਬ ਜ਼ਿਆਦਾ ਐਦਾਂ।
ਸੋ ਦੇਖ ਸਕਦੇ ਹੋ ਕਿ ਉੱਥੇ ਜਦੋਂ ਲੇਡੀਜ਼ ਦੇ ਨਾਲ ਗੱਲਬਾਤ ਕੀਤੀ ਕਿ ਉੱਥੇ ਲੇਡੀਜ਼ ਦਾ ਕਹਿਣਾ ਇਹ ਹੈ ਕਿ ਮੈਨੂੰ ਬਹਿਣ ਲਈ ਕਿਹਾ, ਉਸ ਤੋਂ ਬਾਅਦ ਜਿਹੜਾ ਆ ਮੈਨੂੰ ਸੌਣ ਦੇ ਲਈ ਕਿਹਾ, ਉਸ ਤੋਂ ਬਾਅਦ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਸ਼ੁਰੂ ਹੋ ਗਈਆਂ। ਲਗਾਤਾਰ 2 ਸਾਲ ਤੋਂ ਜਿਹੜਾ ਇਹ ਆ ਮੈਨੂੰ ਇਹ ਮੋਲਿਸ਼ ਕੀਤਾ ਜਾ ਰਿਹਾ। ਪਰ ਉੱਥੇ ਹੀ ਤੁਹਾਨੂੰ ਇਹ ਗੱਲ ਦੱਸ ਦਈਏ ਕਿ ਪ੍ਰੂਫ ਜਿਹੜਾ ਵਾ ਇਹਨਾਂ ਦੇ ਕੋਲ ਕੋਈ ਨਹੀਂ ਹੈਗਾ ਤੇ ਨਾ ਹੀ ਸਾਡਾ ਜਿਹੜਾ ਸਵੇਰਾ ਚੈਨਲ ਹੈ ਇਸ ਚੀਜ਼ ਦੀ ਪੁਸ਼ਟੀ ਕਰਦਾ ਹੈ ਕਿ ਇੱਦਾਂ ਦੀ ਕੋਈ ਗੱਲ ਹੋਈ ਸੀ, ਕਿਉਂਕਿ ਦੂਜਾ ਪੱਖ ਵੀ ਜਿਹੜਾ ਸੁਣ ਲਿਆ ਹੋਇਆ, ਦੂਜੇ ਪੱਖ ਦਾ ਜਿਹੜਾ ਕਹਿਣਾ ਇਹ ਹੈ ਕਿ ਮੈਂ ਜਿਹੜੀ ਇਹ ਲੇਡੀ ਸਿਰਫ ਰੱਖੀ ਸੀ, ਪਰ ਜਿਹੜਾ ਇਹ ਸ਼ਬਦ ਇਹਨਾਂ ਨੇ ਵਰਤਿਆ ਹੈ ਕਿ ਔਰਤ ਦੇ ਲਈ ਰੱਖੀ ਸੀ, ਇਹ ਬਹੁਤ ਜਿਹੜਾ ਬਹੁਤ ਮਾੜਾ ਸ਼ਬਦ ਹੈ। ਸੋ ਗੱਲਬਾਤ ਕਰਦੇ ਹਾਂ। ਤੁਸੀਂ ਇਹਨਾਂ ਦੇ ਕੀ ਲੱਗਦੇ ਹੋ?
ਮੈਂ ਤਾਂ ਭਰਜਾਈ ਆ ਇਹਨਾਂ ਦੀ।
ਮੁਲਾਜ਼ਮ ਦੇ?
ਨਹੀਂ ਨਹੀਂ, ਨਨਾਣ ਆ ਮੇਰੀ।
ਤੇ ਤੁਹਾਨੂੰ ਪਤਾ ਕਿੰਨੇ ਸਮੇਂ ਤੋਂ ਰਹਿ ਰਹੇ ਆ?
ਭਾਜੀ, ਅਸੀਂ ਤਾਂ ਜਦੋਂ ਦੇ ਕੁੜੀ ਦਾ ਇਹਨਾਂ ਦਾ ਵਿਆਹ ਹੋਇਆ ਸੀ ਨਾ, ਅਸੀਂ ਉਦੋਂ ਦੇ ਇਹਨਾਂ ਨਾਲ ਵਰਤਣ ਲੱਗੇ ਆਂ। ਪਹਿਲਾਂ ਬਹੁਤ ਵਧੀਆ ਸੀ, ਐਵੇਂ ਝੂਠ ਨਹੀਂ ਬੋਲਦੇ, ਸਾਡੀ ਵੀ ਇੱਜ਼ਤ ਬਹੁਤ ਕਰਦੇ ਸੀ। ਸਾਨੂੰ ਪਿਆਰ ਨਾਲ ਬੁਲਾਉਣਾ, ਘਰੋਂ ਆ ਕੇ ਇੱਕ ਫੋਨ ਕਰਨਾ ਕਿ ਮੇਰੀ ਨਨਾਣ ਨੂੰ ਕਹਿਣਾ, "ਮਨਜੀਤ, ਇਹਨਾਂ ਨੂੰ ਬੁਲਾ ਲੈ ਤੇ ਸਬਜ਼ੀ ਬਣਾ ਵੀ ਰੋਟੀ ਖਾਣੀ ਆ ਇਹਨਾਂ ਨੇ ਵੀ ਇੱਥੇ ਹੀ।" ਜਦੋਂ ਇਹਨੇ ਪਿਸਤੌਲ ਕੱਢੀ ਆ ਨਾ ਭੈਣ ਦੇ ਮਾਰਨ ਨੂੰ, ਗਾਲਾਂ ਗੂਲਾਂ ਕੱਢਦਾ ਸੀ, ਮੇਰੇ ਘਰ ਵਾਲੇ ਨੇ ਇਹੀ ਕਿਹਾ, ਕਹਿੰਦਾ, "ਭਾਜੀ ਬਸ ਹੁਣ ਨਾ ਮਾਰੀਂ।" ਬਸ ਉਦੋਂ ਦਾ ਮੇਰੇ ਘਰ ਵਾਲੇ ਦੇ ਪੇਸ਼ ਪੈ ਗਿਆ ਕਿ ਮੈਂ ਚਿੱਟਾ ਪਾ ਕੇ ਤੈਨੂੰ ਅੰਦਰ ਠੁਕਾਉਣਾ ਆ। ਡਰਾਈਵਰ ਹੈ, ਬਸਤੀ ਜਾ ਕੇ ਮਿੱਠੂ ਬਸਤੀ ਪੁੱਛ ਲਓ ਮੇਰਾ ਘਰ ਵਾਲਾ ਕੀ ਕੰਮ ਕਰਦਾ ਹੈ। ਬਾਕੀ ਇਹ ਕੋਠੀ ਦੀ ਗੱਲ ਕਰ ਰਹੇ ਆ ਨਾ, ਜਿੱਥੋਂ ਮੈਂ ਲੋਨ ਲਿਆ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦੀ ਹਾਂ, 18 ਲੱਖ ਦਾ ਲੋਨ ਕਰਾਇਆ, 6.5, 6 ਲੱਖ 20 ਦੀ ਮੈਂ ਆਪਣਾ ਘਰ ਵੇਚਿਆ, 18 ਲੱਖ ਦੀ ਮੈਂ ਜਗ੍ਹਾ ਲਈ। ਇਹਨੂੰ ਕਾਹਦੀ ਅੱਗ ਲੱਗ ਗਈ ਜੇ ਮੈਂ ਜਗ੍ਹਾ ਲਈ? ਇਹ ਵੀ ਬਣਾ ਲਵੇ, ਇਹ ਤੋਂ ਨਹੀਂ ਬਣਦੀ।
ਮੇਰੇ
ਦੁਬਾਰਾ ਮੈਡਮ ਦੇ ਨਾਲ ਫੇਰ ਦੁਬਾਰਾ ਜਿਹੜੀ ਇੱਕ ਵਾਰੀ ਗੱਲ ਕਰਦੇ ਆਂ। ਫਿਲਹਾਲ ਪਹਿਲੇ ਜਿਹੜੀ ਹੈ ਮੁਲਾਜ਼ਮ ਦੇ ਨਾਲ ਜਿਹੜੀ ਗੱਲਬਾਤ, ਸੋ ਤੁਹਾਨੂੰ ਮੁਲਾਜ਼ਮ ਦੇ ਨਾਲ ਜਿਹੜੀ ਹੈ ਗੱਲਬਾਤ ਕਰਦੇ ਆਂ, ਉਸ ਤੋਂ ਬਾਅਦ ਮੈਡਮ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਕਰ ਲੈਂਦੇ ਆਂ ਇੱਕ ਵਾਰੀ। ਤੁਹਾਡੇ ਤੇ ਜਿਹੜੇ ਇਲਜ਼ਾਮ ਲਗਾਏ ਗਏ ਸੀਗੇ ਚਿੱਟੇ ਦੇ, ਕਿੰਨੇ ਕਿੰਨੇ, ਕੀ ਕਹਿਣਾ ਚਾਹੁੰਦੇ?
ਹਾਂਜੀ। ਭਾਜੀ, ਜਦੋਂ ਇਹਨਾਂ ਨੇ ਸਾਨੂੰ ਇਹੀ ਹੈ ਕਿ ਸਾਨੂੰ ਬਦਨਾਮ ਕਿਉਂ ਕਰ ਰਹੇ ਨੇ। ਅਸੀਂ ਜੇ ਸਾਥ ਦਿੱਤਾ ਇਹਨਾਂ ਦੇ, ਚਾਰ ਪੰਜ ਵਾਰੀ ਮੈਂ ਨਨਾਣ ਦਾ ਫੈਸਲਾ ਵੀ ਇਹਨਾਂ ਦਾ ਕਰਾ ਕੇ ਗਏ ਆ। ਇਹ ਕਹਿੰਦਾ ਵੀ ਤੁਸੀਂ ਨਹੀਂ ਆਉਣਾ ਚਾਹੀਦਾ, ਭਰਾ ਨਾ ਆਵੇ ਇੱਥੇ। ਮੈਂ ਆ ਵੀ ਅਸੀਂ ਰੁਕ ਗਏ, ਅਸੀਂ ਕਿਹਾ ਅਸੀਂ ਨਹੀਂ ਆਵਾਂਗੇ, ਪਰ ਫਿਰ ਵੀ ਉਹਨੇ ਮਾਰ ਕੁੱਟ ਕੇ ਆਪਣੀਆਂ ਕੁੜੀਆਂ ਨੂੰ ਵੀ ਮਾਰਿਆ ਨੇ, ਮਾਰ ਕੁੱਟ ਕੇ ਰਾਤ ਨੂੰ ਬਾਹਰ ਕੱਢਿਆ। ਉਹਨਾਂ ਨੂੰ ਕੋਈ ਰਾਹ ਨਹੀਂ ਲੱਭਾ, ਮੇਰੇ ਘਰ ਆ ਗਏ। ਮੈਂ ਕੀ ਧੱਕਾ ਮਾਰ ਦੂੰਗੀ? ਤੁਸੀਂ ਦੱਸੋ ਪਹਿਲਾਂ ਮੈਨੂੰ। ਹੁਣ ਇਹ ਬੰਦਾ ਇੰਨੀਆਂ ਗੱਲਾਂ ਕਰਦਾ, ਇਹਨੂੰ ਆਪਣੇ ਆਪ ਸ਼ਰਮ ਨਹੀਂ ਆਉਂਦੀ? ਤੂੰ ਚੰਗਾ ਕਿੱਧਰੋਂ ਬਣਦਾ ਪਿਆ? ਤੂੰ ਉਹਨੂੰ ਸਾਥ ਨਹੀਂ ਦਿੰਦਾ, ਸਗੋਂ ਤੂੰ ਬਦਨਾਮੀ ਕਰਨ ਡਿਆ। ਅਸੀਂ ਜੇ ਰੋਟੀ ਖਵਾਈ, ਉਹਨੂੰ ਮਾੜਾ ਤਾਂ ਨਹੀਂ ਕੀਤਾ। ਮੇਰੇ ਘਰ ਜਾ ਕੇ ਦੇਖ ਲਓ, ਮਹੱਲੇ 'ਚ ਮਿੱਠੂ ਬਸਤੀ 'ਚ ਪੁੱਛ ਲਓ ਵੀ ਸਾਡੇ ਘਰ ਕੀ ਆ। ਡਰਾਈਵਰ ਆ ਮੇਰਾ ਬੰਦਾ, ਗੱਡੀ ਚਲਾਉਂਦਾ ਆ, ਇਹਨੂੰ ਕਾਹਦੀ ਅੱਗ ਲੱਗੀ ਆ? ਭਾਜੀ, ਬਦਨਾਮ ਕਰ ਰਿਹਾ ਨਾ ਇਹ, ਤੁਸੀਂ ਵੀ ਦੇਖਦੇ ਹੋ, ਤੁਹਾਨੂੰ ਸਾਰਾ ਪਤਾ ਹੈ। ਅਸੀਂ ਕਦੀ ਏਦਾਂ ਦੇ ਕੰਮਾਂ 'ਚ ਪਏ ਨਹੀਂ। ਪਹਿਲੀ ਵਾਰ ਉਹਦੇ ਨਾਲ ਚੱਲੇ ਵੀ ਉਹਦਾ ਕੋਈ ਮਾਂ ਪਿਓ ਕੋਈ ਨਹੀਂ ਉਹਦੇ ਨਾਲ। ਮੈਂ ਮਾਮੇ ਦੀ ਕੁੜੀ ਆ, ਨੂੰਹ ਆ, ਉਹ ਮਾਮੇ ਦਾ ਮੁੰਡਾ ਆ। ਇਹਦਾ ਮਤਲਬ ਇਹ ਨਹੀਂ, ਇਹ ਕਹਿੰਦਾ ਸੀ ਮੈਂ ਛਡਾਉਣਾ ਆ ਸੋਨੀ, ਇੱਥੋਂ ਆਏਗਾ ਨਾ ਤੇ ਤੈਨੂੰ ਮੈਂ ਕਹਿੰਦਾ ਇੰਨਾ ਮਜ਼ਾ ਚਖਾਊਂਗਾ ਨਾ, ਯਾਦ ਕਰੇਂਗੀ। ਭਰਾ ਨੂੰ ਕੋਈ ਭੈਣ ਛੱਡ ਸਕਦੀ ਹੈ?
ਤਸਵੀਰਾਂ ਤੁਹਾਨੂੰ ਇੱਕ ਵਾਰੀ ਫੇਰ ਜਿਹੜੀਆਂ ਦਿਖਾ ਦਿੰਦੇ ਆ। ਮੈਮ, ਜਿਹੜੀ ਤੁਹਾਡੇ ਕੋਲ ਫੋਟੋਜ਼ ਆ, ਇੱਕ ਵਾਰੀ ਦਿਖਾ ਸਕਦੇ ਹੋ ਅੱਗੇ ਜ਼ਰਾ?
ਆਹ ਦੇਖੋ ਸਿਮਰ, ਫੜੀ। ਆਹ ਦੇਖੋ ਸਿਮਰ, ਛੋਟੇ ਇਹਨੂੰ ਮੁੰਡੇ ਨੂੰ ਵਿਆਹ ਕੇ ਲਿਆਂਦਾ। ਆਹ ਦੇਖੋ, ਸਾਨੂੰ ਵਿਆਹ ਕੇ ਲਿਆਂਦਾ। ਆਹ ਦੇਖੋ ਜੀ, ਆਹ ਦੇਖੋ, ਇਹਨਾਂ ਨੇ ਮੇਰਾ ਸਾਰਾ ਸੋਨਾ ਵੀ ਰੱਖ ਲਿਆ। ਇਹਨੇ ਤਰਸੇਮ ਸਿੰਘ ਨੇ ਸਾਰਾ ਕੁਝ ਲੁਹਾ ਲਿਆ ਮੇਰਾ। ਜੋ ਜੋ ਮੈਨੂੰ ਸੋਨਾ ਪਿਆ ਸੀ, ਸਭ ਕੁਝ ਲੁਹਾ ਲਿਆ ਮੇਰੇ ਕੋਲ। ਦਿਖਾਓ ਸਿਮਰ, ਆਹ ਜਿਹੜੀ ਹੁਣ ਜਨਾਨੀ ਰੱਖੀ ਆ।
ਤੁਸੀਂ ਕੰਪਲੇਂਟਾਂ ਦਿੱਤੀਆਂ?
ਆਹ ਦੇਖੋ।
ਜਿਹੜੀ ਤੁਸੀਂ ਕੰਪਲੇਂਟ ਦਿੱਤੀ ਹੈ, ਕੰਪਲੇਂਟ ਦੀ ਕਾਪੀ ਹੋਏਗੀ ਤੁਹਾਡੇ ਕੋਲ?
ਹਾਂਜੀ। ਕੰਪਲੇਂਟ
ਦਿਖਾ ਸਕਦੇ ਹੋ? ਸੋ ਕੰਪਲੇਂਟ ਦੀ ਜਿਹੜੀ ਕਾਪੀ ਆ, ਉਹ ਲੈ ਕੇ ਆ ਰਹੇ ਆ। ਕੰਪਲੇਂਟ ਇਹਨਾਂ ਨੇ ਆਖਿਰਕਾਰ ਕੀ ਦਿੱਤੀ ਸੀ, ਉਹ ਵੀ ਸਾਰੀ ਚੀਜ਼ਾਂ ਜਿਹੜੀਆਂ ਦੇਖ ਲੈਂਦੇ ਆ। ਸੋ ਕੰਪਲੇਂਟ ਦੀ ਕਾਪੀ ਜਿਹੜੀ ਆ, ਉਹ ਮੰਗਵਾਈ ਜਾ ਰਹੀ ਹੈ। ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਆ ਕਿ ਚੌਂਕ ਦੇ ਵਿੱਚ ਜਿਹੜਾ ਆ ਕਾਫੀ ਜਿਹੜਾ ਆ ਰਸ਼ ਲੱਗ ਚੁੱਕਾ।
ਹੁਣ ਵੀ ਕਹਿੰਦਾ ਹੈ ਕਿ ਮੇਰੀ ਨੂੰਹ ਆ ਜਾਵੇ ਤੇ ਮੈਂ ਨੀਲਮ ਛੱਡ ਦੇਣਾ ਤੇ ਉਹਨਾਂ ਸੌਂ ਜਾਵਾਂ।
ਸੋ ਦੇਖ ਸਕਦੇ ਹੋ ਕਿ ਲਗਾਤਾਰ ਜਲੰਧਰ ਸ਼ਹਿਰ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਨਜ਼ਰ ਆ ਰਹੇ ਆ। ਉੱਥੇ ਲੋਕਾਂ ਦਾ ਕਹਿਣਾ ਇਹ ਹੈ ਕਿ ਇਸ ਮੁਲਾਜ਼ਮ ਨੇ ਜਿਹੜੀ 6 ਤੋਂ 7 ਜਿਹੜੀਆਂ ਜਨਾਨੀਆਂ ਰੱਖੀਆਂ ਹੋਈਆਂ। ਉੱਥੇ ਤੁਹਾਨੂੰ ਦੱਸ ਦਈਏ ਕਿ ਧੀਆਂ ਭੈਣਾਂ ਦਾ ਵੀ ਜਿਹੜਾ ਆ ਬਿਲਕੁਲ ਵੀ ਜਿਹੜਾ ਵਾ ਲੱਜਾ ਜਿਹੜੀ ਆ ਉਹਨਾਂ ਦੀ ਜਿਹੜੀ ਭੰਗ ਕੀਤੀ ਗਈ ਆ। ਉੱਥੇ ਤੁਹਾਨੂੰ ਦੱਸ ਦਈਏ ਕਿ ਮੁਲਾਜ਼ਮ ਵੱਲੋਂ ਜਿਹੜਾ ਜਿਸ ਤਰ੍ਹਾਂ ਔਰਤ ਨੇ ਜਿਹੜੇ ਇਲਜ਼ਾਮ ਲਗਾਏ ਆ ਕਿ ਇਹਨੇ ਜਿਹੜੀਆਂ 6-7 ਜਿਹੜੀਆਂ ਰਖੈਲਾਂ ਰੱਖੀਆਂ ਹੋਈਆਂ ਵਾ, ਲਗਾਤਾਰ ਉੱਥੇ ਜਾਂਦਾ ਹੈ, ਆਂਦਾ। ਹੈਰਾਨਗੀ ਵਾਲੀ ਗੱਲ ਹੈ ਕਿ ਮੁਲਾਜ਼ਮ ਸਾਹਿਬ ਦੀ ਉਮਰ ਵੀ ਜਿਹੜੀ ਹੈ ਕਾਫੀ ਹੈ, ਪਤਾ ਨਹੀਂ ਕਿਹੜਾ ਕਾਮਰਾਜ ਦਾ ਕੈਪਸੂਲ ਐਸਾ ਖਾ ਕੇ ਜਿਹੜਾ ਉਹ ਜਾਂਦੇ ਆ, ਉਸ ਤੋਂ ਬਾਅਦ ਜਿਹੜੀਆਂ ਆਹ ਚੀਜ਼ਾਂ ਜਿਹੜੀਆਂ ਸਾਹਮਣੇ ਆਉਂਦੀਆਂ। ਫਿਲਹਾਲ ਅਸੀਂ ਇਸ ਚੀਜ਼ ਦੀ ਜਿਹੜੀ ਪੁਸ਼ਟੀ ਨਹੀਂ ਕਰਦੇ ਕਿ ਕੌਣ ਸਹੀ ਹੈ, ਕੌਣ ਗਲਤ ਹੈ, ਤਾਂ ਪੁਲਿਸ ਇਨਕੁਆਇਰੀ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਹੜੀਆਂ ਚੀਜ਼ਾਂ ਸਹੀ ਨੇ ਤੇ ਕਿਹੜੀ ਗਲਤ ਹੈ। ਸੋ ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।